ਮਾਤਾ ਵੈਸ਼ਨੋ ਦੇਵੀ ਦੇ ਦਰਬਾਰ 'ਚ ਤੈਨਾਤ ਸ਼ਹੀਦ ਹੋਏ ਜਵਾਨ ਹਰਵੰਦਰ ਸਿੰਘ ਦਾ ਉਸਦੇ ਜੱਦੀ ਪਿੰਡ ਗਾਲੀਆ 'ਚ ਵੀਰਵਾਰ ਨੂੰ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਸੀਆਰਪੀ ਦੇ ਜਵਾਨਾਂ ਵੱਲੋਂ ਹਥਿਆਰ ਪੁੱਠੇ ਕਰ ਸ਼ਹੀਦ ਜਵਾਨ ਨੂੰ ਸ਼ਰਧਾਂਜਲੀ ਦਿੱਤੀ ਗਈ।
जिस समय ये हादसा हुआ तो उस समय कुछ लोगों ने ये थोड़ा सा छोटे छोटे पत्थर वहाँ से ऐसे लगे कि गिर रहे हैं, उससे बड़ी चट्टान के गिरने से पहले, तो इन्होंने शायद कुछ लोगों को धक्का दे के बचाया है और ये उसके पत्थर की चपेट में आ गए और उसके नीचे आके इनकी शहादत हो गई।
ਦੱਸ ਦਈਏ ਕਿ ਬੁੱਧਵਾਰ ਨੂੰ ਮਾਤਾ ਵੈਸ਼ਨੋ ਦੇਵੀ ਮੰਦਿਰ ਦੇ ਗੇਟ ਨੰਬਰ 2 ਦੇ ਨਜ਼ਦੀਕ ਤੈਨਾਤ ਜਵਾਨ ਹਰਵੰਦਰ ਸਿੰਘ ਲੋਕਾਂ ਦੀ ਰੱਖਿਆ ਕਰਦੇ ਸਮੇਂ ਚਟਾਨ ਹੇਠ ਦਬ ਜਾਣ ਕਾਰਨ ਸ਼ਹੀਦ ਹੋ ਗਏ ਸਨ। ਹੁਸ਼ਿਆਰਪੁਰ ਤੋਂ ਸਮੀਰ ਵਸ਼ਿਸ਼ਟ, Jagbani ਟੀਵੀ।
ਜੇਕਰ ਤੁਹਾਡੇ ਆਲੇ ਦੁਆਲੇ ਹੈ ਕੋਈ ਖਬਰ ਤੇ Jagbani ਨਾਲ ਕਰਨਾ ਚਾਹੁੰਦੇ ਹੋ ਸਾਂਝੀ, ਤਾਂ ਈਮੇਲ ਕਰੋ selfiereporter@jagbani.com ਤੇ।